ਪੂਰੇ ਪੰਜਾਬ ਚੋਂ ਜੇ ਕੋਈ ਲੀਡਰ ਆਪਣੇ ਪਿੰਡ ਚੋਂ ਜਿੱਤਦਾ ਤੇ ਉਹ ਸੁਖਜਿੰਦਰ ਸਿੰਘ ਰੰਧਾਵਾ ਜਿੱਤਦਾ। ਜਾ ਜਾ ਰਿਹਾ ਜਿਹੜਾ ਕਹਿੰਦਾ ਕਿ ਜੀ ਗੁੰਡਾਗਰਦੀ ਆ, ਸ਼ਰਾਬ ਤੇ ਇਹਦੀ ਫੜੀ ਆ ਜਿਹੜਾ ਮੇਰੇ ਲਾਗੋਂ ਦੀ ਹੁਣੇ ਨਿਕਲਿਆ। ਇਹ ਇਲੈਕਸ਼ਨ ਗੁੰਡਾ ਵਰਸਸ ਕਾਂਗਰਸ ਆ।
ਅੱਜ ਕੋਈ ਗੁੰਡਾਗਰਦੀ ਨਹੀਂ ਹੋਈ। ਐਵੇਂ ਤੁਸੀਂ ਤਾਂ ਖਬਰ ਬਣਾਉਣੀ ਆ, ਤੁਹਾਨੂੰ ਤਾਂ ਖਬਰ ਚਾਹੀਦੀ ਆ ਤਾਂ ਖਬਰ ਚੱਲੇ, ਕੋਈ ਗੁੰਡਾਗਰਦੀ ਨਹੀਂ। ਡੇਰਾ ਬਾਬਾ ਨਾਨਕ ਦੇ ਲੋਕ ਹੀ ਬੜੇ ਅਮਨ ਪਸੰਦ ਲੋਕ ਨੇ।
ਵੇਖੋ, ਮੈਂ ਆਪ ਵੋਟ ਇੱਥੇ ਪਾਉਣਾ, ਮੇਰੀ ਆਪਣੀ ਵੋਟ ਹੈ, ਇੱਥੇ ਵੋਟ ਪਾਉਣ ਲਈ ਆਇਆ ਔਰ ਵੋਟ ਪਾਵਾਂਗਾ। ਹਰ ਸਾਲ ਪਾਉਂਦੇ, ਬੱਚੇ ਵੋਟ ਪਾ ਕੇ ਚਲੇ ਗਏ ਸੀ, ਉਹਨਾਂ ਤੋਂ ਬਾਅਦ ਮੈਂ ਵੋਟ ਪਾਉਣ ਲਈ ਪਹੁੰਚਿਆ। ਔਰ ਇਸ ਪਿੰਡ ਦੇ ਵਿੱਚ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਪੂਰੇ ਪੰਜਾਬ ਚੋਂ ਜੇ ਕੋਈ ਲੀਡਰ ਆਪਣੇ ਪਿੰਡ ਚੋਂ ਜਿੱਤਦਾ ਤੇ ਉਹ ਸੁਖਜਿੰਦਰ ਸਿੰਘ ਰੰਧਾਵਾ ਜਿੱਤਦਾ। ਅੱਜ ਤੋਂ ਨਹੀਂ, ਉਣਾਸਠ ਤੋਂ ਮੇਰਾ ਪਰਿਵਾਰ ਇਲੈਕਸ਼ਨ ਲੜਦਾ ਤੇ ਇਹ ਜਿਹੜਾ ਮੇਰਾ ਪਿੰਡ ਆ, ਇਹ ਬਿਲਕੁਲ ਇੱਕ ਪਰਿਵਾਰ ਵਾਂਗੂ, ਇੱਕ ਭਰਾ ਵਾਂਗੂ ਇੱਥੇ ਚੱਲਦੇ। ਮੇਰੇ ਬਜ਼ੁਰਗ ਸੀ, ਉਹਨਾਂ ਦੇ ਨਾਲ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਦੇ ਪਰਿਵਾਰ ਸਾਰੇ, ਇਹਨਾਂ ਦੇ ਪਿਤਾ ਜੀ ਸਰਪੰਚ ਹੁੰਦੇ ਸੀ। ਹੁਣ ਗਾਂਹ ਉਹ ਇਹਦਾ ਭਰਾ ਜਿਹੜਾ ਉਹ ਸਰਪੰਚ ਆ, ਸਰਦਾਰ ਇੰਦਰ ਸਿੰਘ ਹੁੰਦੇ ਸੀਗੇ, ਉਹਨਾਂ ਦਾ ਸੀ। ਅੱਜ ਜਿਵੇਂ ਸਰਦਾਰ ਜੋਗਿੰਦਰ ਸਿੰਘ ਹੁੰਦੇ ਸੀ ਮਹਾਰਾਜਿਆਂ ਤੋਂ, ਉਹਨੂੰ ਮਹਾਰਾਜਾ ਕਹਿੰਦੇ ਟੱਬਰ। ਤੇ ਜਿੰਨੇ ਪੁਰਾਣੇ ਟੱਬਰ ਆ, ਪੀੜ੍ਹੀ ਦਰ ਪੀੜ੍ਹੀ ਕਾਂਗਰਸ ਨਾਲ ਚੱਲ ਰਹੀ ਆ। ਜਾ ਰਿਹਾ ਜਿਹੜਾ ਕਹਿੰਦਾ ਕਿ ਜੀ ਗੁੰਡਾਗਰਦੀ ਆ, ਸ਼ਰਾਬ ਤੇ ਇਹਦੀ ਫੜੀ ਆ ਜਿਹੜਾ ਮੇਰੇ ਲਾਗੋਂ ਦੀ ਹੁਣੇ ਨਿਕਲਿਆ। ਪਠਾਣਾ ਦੇ ਵਿੱਚ ਸੋ ਇਹਨਾਂ ਨੇ ਗੁੰਡੇ ਬੰਦਿਆਂ ਨੂੰ ਪਏ ਸੀ ਔਰ ਉਹਨਾਂ ਚੋਂ ਇੱਕ ਗੁੰਡਾ ਫੜਿਆ ਗਿਆ ਤੇ ਅੱਠ ਨੌ ਪੁਲਿਸ ਨੇ ਭਜਾ ਦਿੱਤੇ। ਹਿਸਟਰੀ ਦੇ ਵਿੱਚ ਪਹਿਲੀ ਵਾਰ ਇਹ ਕਿ ਡੇਰਾ ਬਾਬਾ ਨਾਨਕ 'ਚ ਇੱਕ ਲੇਡੀ ਜਿਹੜੀ ਆਈ ਆ ਔਰ ਕਾਂਗਰਸ ਨੂੰ ਹਮੇਸ਼ਾ ਹੀ ਇਹ ਲੇਡੀ ਦਾ ਸਤਿਕਾਰ ਕਰਦੀ ਹੈ ਔਰ ਇੱਥੋਂ ਦੇ ਲੋਕ ਵੀ ਕਰਨਗੇ, ਬੀਬੀਆਂ ਖੁੱਲ੍ਹ ਕੇ ਵੋਟ ਕਾਂਗਰਸ ਨੂੰ ਪਾਉਣਗੇ। ਇਲੈਕਸ਼ਨ ਗੁੰਡਾ ਵਰਸਸ ਕਾਂਗਰਸ ਆ, ਪਹਿਲੀ ਵਾਰੀ ਹੋਇਆ ਕਿ ਇੰਨੀਆਂ ਇਲੈਕਸ਼ਨਾਂ ਲੜੀਆਂ। ਮੈਂ ਉਣਾਸਠ ਤੋਂ ਆਪਣੇ ਫਾਦਰ ਦੇ ਨਾਲ ਵੇਖਦਾ ਆਇਆ, ਭਾਵੇਂ ਉਦੋਂ ਮੈਂ ਨੌ ਸਾਲ ਦਾ ਸੀ, ਪਰ ਇੱਦਾਂ ਦੀ ਇਲੈਕਸ਼ਨ ਜਿਹੜੀ ਸੀ, ਭਗਵੰਤ ਮਾਨ ਜਿਹੜਾ ਕਹਿੰਦਾ ਆਮ ਆਦਮੀ ਦੇ ਗੁੰਡਿਆਂ ਦੇ ਤੇ ਰਾਹੀਂ ਇਲੈਕਸ਼ਨ ਲੜਨਾ ਚਾਹੁੰਦਾ, ਤੇ ਇੱਥੋਂ ਦੇ ਮੇਰੇ ਇਲਾਕੇ ਦੇ ਬੰਦੇ ਗੁੰਡਿਆਂ ਨੂੰ ਤਾਂ ਕਦੇ ਵੀ ਨਹੀਂ ਕੋਈ ਸਮਝਣਗੇ। ਕੋਈ ਦਬਾਅ ਨਹੀਂ, ਦਬਾਅ ਇਹ ਹੋਈ ਆ ਕਿ ਗੁੰਡਿਆਂ ਦਾ ਦਬਾਅ, ਇਹ ਪੁਲਿਸ ਜਿਹੜੀ ਆ ਗੁੰਡਿਆਂ ਦੇ ਨਾਲ ਰਲ ਗਈ ਆ।
ਬਹੁਤ ਲੋਕਾਂ 'ਚ ਉਤਸ਼ਾਹ ਵਾ ਵੋਟਾਂ ਨੂੰ ਲੈ ਕੇ, ਬਾਈ ਇਲੈਕਸ਼ਨ ਨੂੰ ਲੈ ਕੇ। ਬਹੁਤ ਵੱਡੀ ਜਿਹੜੀ ਲੋਕਾਂ ਦੀ ਵੋਟ ਪਰਸੈਂਟ ਜਿਹੜੀ ਅੱਜ ਡੇਰਾ ਬਾਬਾ ਨਾਨਕ ਚ ਹੋਣੀ। ਅੱਜ ਕੋਈ ਗੁੰਡਾਗਰਦੀ ਨਹੀਂ ਹੋਈ। ਐਵੇਂ ਤੁਸੀਂ ਤਾਂ ਖਬਰ ਬਣਾਉਣੀ ਆ, ਤੁਹਾਨੂੰ ਤਾਂ ਖਬਰ ਚਾਹੀਦੀ ਆ ਤਾਂ ਖਬਰ ਚੱਲੇ, ਕੋਈ ਗੁੰਡਾਗਰਦੀ ਨਹੀਂ। ਡੇਰਾ ਬਾਬਾ ਨਾਨਕ ਦੇ ਲੋਕ ਹੀ ਬੜੇ ਅਮਨ ਪਸੰਦ ਲੋਕ ਨੇ।